ਧਰਤੀ 'ਤੇ ਆਉਣ ਵਾਲੀ ਹੈ ਤਬਾਹੀ! ਬਾਬਾ ਵੇਂਗਾ ਦੀਆਂ ਇਹਨਾਂ ਭਵਿੱਖਬਾਣੀਆਂ ਤੋਂ ਡਰੀ ਦੁਨੀਆ। ਪਹਿਲਾਂ ਵੀ ਸੱਚ ਹੋਈਆਂ ਕਈ ਭਵਿੱਖਬਾਣੀਆਂ, ਭੂਚਾਲ ਦਾ ਆਉਣਾ ਤੇ ਕਰੋਨਾ ਕਾਲ ਸਮੇਤ ਕਈ ਗੱਲਾਂ ਹੋਈਆਂ ਸੱਚ। ਬਾਬਾ ਵੇਂਗਾ ਵੱਲੋਂ ਕੀਤੀਆਂ ਗਈਆਂ ਭਵਿੱਖਬਾਣੀਆਂ ਕੀ ਵਾਕਿਆ ਹੀ ਸੱਚ ਸਾਬਤ ਹੋ ਰਹੀਆਂ ਨੇ? ਕੀ ਵਾਕਿਆ ਹੀ ਧਰਤੀ, ਮਨੁੱਖ ਅਤੇ ਦੁਨੀਆ ਦਾ ਅੰਤ ਹੋ ਜਾਏਗਾ? ਕਿਉਂਕਿ ਆਏ ਦਿਨ ਲੋਕ ਮਰ ਰਹੇ ਨੇ। ਕਿਤੇ ਸੜਕ ਹਾਦਸਿਆਂ 'ਚ ਲੋਕਾਂ ਦੀ ਜਾਨ ਜਾ ਰਹੀ ਹੈ ਤੇ ਕਿਤੇ ਇੱਕ ਦੂਜੇ ਨੂੰ ਮਾਰ ਕੇ ਜ਼ਿੰਦਗੀਆਂ ਖਤਮ ਕੀਤੀਆਂ ਜਾ ਰਹੀਆਂ ਨੇ। ਕਿਤੇ ਭੂਚਾਲ ਕਾਰਨ ਤਬਾਹੀ ਮਚ ਰਹੀ ਹੈ ਤੇ ਲੋਕ ਮਰ ਰਹੇ ਨੇ। ਕਿਤੇ ਤੂਫਾਨ, ਬਵੰਡਰ ਅਤੇ ਹੜ੍ਹ ਵਰਗੀਆਂ ਕੁਦਰਤੀ ਆਫਤਾਂ ਨਾਲ ਲੋਕ ਮਰ ਰਹੇ ਨੇ। ਕਿਤੇ ਜਵਾਲਾਮੁਖੀ ਫਟਣ ਵਰਗੀਆਂ ਘਟਨਾਵਾਂ ਵੀ ਹੋਣ ਲੱਗੀਆਂ ਨੇ। ਜਦੋਂ ਤੋਂ ਸਾਲ 2025 ਸ਼ੁਰੂ ਹੋਇਆ, ਆਏ ਦਿਨ ਭੂਚਾਲ ਦੇ ਝਟਕੇ ਧਰਤੀ ਵਾਸੀ ਝੱਲ ਰਹੇ ਨੇ। ਪੂਰੀ ਮਨੁੱਖੀ ਜਾਤੀ ਕਿਸੇ ਨਾ ਕਿਸੇ ਖਤਰੇ ਦੀ ਦਹਿਸ਼ਤ 'ਚ ਜੀ ਰਹੀ ਹੈ ਤੇ ਮਹਿਸੂਸ ਕਰ ਰਹੀ ਹੈ। ਤੀਜੇ ਵਿਸ਼ਵ ਯੁੱਧ ਦੇ ਕੰਢੇ ਪਹੁੰਚੇਗੀ ਦੁਨੀਆ। ਤੁਹਾਨੂੰ ਦੱਸ ਦਈਏ ਕਿ ਮਸ਼ਹੂਰ ਬੁਲਗਾਰੀਆਈ ਮਨੋਵਿਗਿਆਨੀ ਬਾਬਾ ਵੇਂਗਾ, ਜਿਨ੍ਹਾਂ ਨੂੰ ਬਾਲਕਨ ਦੇ ਨੋਸਟਰਾਡੇਮਸ ਵੀ ਕਿਹਾ ਜਾਂਦਾ ਹੈ, ਨੇ ਸਾਲ 5079 ਤੱਕ ਡਰਾਉਣੀਆਂ ਭਵਿੱਖਬਾਣੀਆਂ ਕੀਤੀਆਂ ਨੇ। ਬਾਬਾ ਵੇਂਗਾ ਨੇ ਭਵਿੱਖਬਾਣੀ ਕੀਤੀ ਹੈ ਕਿ ਦੁਨੀਆ ਸਾਲ 5079 ਤੱਕ ਖਤਮ ਹੋ ਜਾਏਗੀ। ਸਾਲ 1996 ਵਿੱਚ ਆਪਣੀ ਮੌਤ ਤੋਂ ਪਹਿਲਾਂ ਬਾਬਾ ਵੇਂਗਾ ਨੇ ਅਮਰੀਕਾ ਵਿੱਚ 9/11 ਦੇ ਅੱਤਵਾਦੀ ਹਮਲਿਆਂ, ਰਾਜਕੁਮਾਰੀ ਡਾਇਨਾ ਦੀ ਮੌਤ, ਕਰੋਨਾ ਕਾਲ ਆਦਿ ਦੀ ਭਵਿੱਖਬਾਣੀ ਕੀਤੀ ਸੀ, ਜੋ ਸੱਚ ਸਾਬਤ ਹੋਈ। ਬਾਬਾ ਵੇਂਗਾ ਨੇ ਵੀ 2025 ਲਈ ਇੱਕ ਭਵਿੱਖਬਾਣੀ ਕੀਤੀ ਸੀ, ਜੋ ਸੱਚ ਸਾਬਤ ਹੁੰਦੀ ਜਾ ਰਹੀ ਹੈ। ਬਾਬਾ ਵੇਂਗਾ ਨੇ ਭਵਿੱਖਬਾਣੀ ਕੀਤੀ ਸੀ ਕਿ ਸੀਰੀਆ 2025 ਵਿੱਚ ਢਹਿ ਜਾਏਗਾ। ਮੈਡੀਕਲ ਟੈਕਨੋਲੋਜੀ ਅਤੇ ਪੁਲਾੜ ਵਿੱਚ ਹੋਣਗੇ ਚਮਤਕਾਰ। ਸੀਰੀਆ ਨਾਲ ਜੰਗ ਪੂਰੀ ਦੁਨੀਆ ਵਿੱਚ ਟਕਰਾਅ ਦਾ ਕਾਰਨ ਬਣੇਗੀ। ਸੀਰੀਆ ਦੇ ਪਤਨ ਤੋਂ ਬਾਅਦ ਪੂਰਬੀ ਅਤੇ ਪੱਛਮੀ ਦੇਸ਼ਾਂ ਵਿਚਕਾਰ ਯੁੱਧ ਸ਼ੁਰੂ ਹੋ ਜਾਏਗਾ। ਦੁਨੀਆ ਤੀਜੇ ਵਿਸ਼ਵ ਯੁੱਧ 2025 ਦੇ ਕੰਢੇ ਤੇ ਖੜੀ ਹੋਵੇਗੀ। ਯੂਰਪ ਦੇ ਦੇਸ਼ਾਂ ਵਿੱਚ ਗ੍ਰਹਿ ਯੁੱਧ ਸ਼ੁਰੂ ਹੋਣਗੇ। ਦੇਸ਼ਾਂ ਵਿੱਚ ਰਾਜਨੀਤਿਕ ਅਸਥਿਰਤਾ ਅਤੇ ਤਖਤਾ ਪਲਟ ਹੋਣਗੇ। ਇਸ ਸਾਲ ਪੂਰੀ ਦੁਨੀਆ ਵਿੱਚ ਆਬਾਦੀ ਵਿੱਚ ਭਾਰੀ ਗਿਰਾਵਟ ਆਉਣ ਦੀ ਸੰਭਾਵਨਾ ਵੀ ਹੈ। ਪੁਲਾੜ, ਦਵਾਈ ਅਤੇ ਟੈਕਨੋਲੋਜੀ ਦੀ ਦੁਨੀਆ ਵਿੱਚ ਨਵੇਂ ਚਮਤਕਾਰ ਵੇਖੇ ਜਾਣਗੇ। ਬਾਬਾ ਵੇਂਗਾ ਨੇ ਭਵਿੱਖਬਾਣੀ ਕੀਤੀ ਹੈ ਕਿ ਸਾਲ 2025 ਵਿੱਚ ਕੈਂਸਰ ਨਾਮਕ ਘਾਤਕ ਬਿਮਾਰੀ ਦਾ ਟੀਕਾ ਉਪਲਬਧ ਹੋਵੇਗਾ। ਟੈਲੀਪੈਥੀ ਮਨੁੱਖੀ ਮਨਾਂ ਨੂੰ ਇੱਕ ਦੂਜੇ ਨਾਲ ਸੰਚਾਰ ਕਰਨ ਦੀ ਆਗਿਆ ਦੇਵੇਗੀ। ਆਉਣ ਵਾਲੇ ਦਹਾਕਿਆਂ ਲਈ ਭਵਿੱਖਬਾਣੀਆਂ। 2025 ਵਿੱਚ ਯੂਰਪ ਵਿੱਚ ਇੱਕ ਵੱਡੇ ਟਕਰਾਅ ਕਾਰਨ ਆਬਾਦੀ ਵਿੱਚ ਕਾਫੀ ਗਿਰਾਵਟ ਆਵੇਗੀ। 2028 ਵਿੱਚ ਹਿਊਮਨ ਐਨਰਜੀ ਦੇ ਨਵੇਂ ਸਰੋਤ ਲੱਭਣ ਲਈ ਇਨਸਾਨ ਸ਼ੁੱਕਰ ਗ੍ਰਹਿ ਤੇ ਪਹੁੰਚਣਗੇ। 2033 ਵਿੱਚ ਧਰੂਵੀ ਬਰਫ਼ ਪਿਘਲਣ ਕਾਰਨ ਸਮੁੰਦਰ ਦਾ ਪੱਧਰ ਵਧੇਗਾ। 2076 ਵਿੱਚ ਸੰਸਾਰ ਭਰ ਵਿੱਚ ਕਮਿਊਨਿਜ਼ਮ ਵਾਪਸ ਆਵੇਗਾ। 2130 ਵਿੱਚ ਅਲੌਕਿਕ ਸੱਭਿਅਤਾਵਾਂ ਨਾਲ ਸੰਪਰਕ ਸੰਭਵ ਹੋਵੇਗਾ। 2170 ਵਿੱਚ ਦੁਨੀਆ ਭਰ ਦੇ ਦੇਸ਼ ਸੋਕੇ ਤੋਂ ਪ੍ਰਭਾਵਿਤ ਹੋਣਗੇ।
3005 ਵਿੱਚ ਮੰਗਲ ਗ੍ਰਹਿ ਉੱਤੇ ਇੱਕ ਯੁੱਧ ਹੋਵੇਗਾ। 3797 ਵਿੱਚ ਧਰਤੀ ਦਾ ਵਿਨਾਸ਼ ਸ਼ੁਰੂ ਹੋ ਜਾਏਗਾ। ਮਨੁੱਖ ਧਰਤੀ ਛੱਡਣ ਲਈ ਮਜਬੂਰ ਹੋ ਜਾਣਗੇ, ਕਿਸੇ ਹੋਰ ਗ੍ਰਹਿ ਤੇ ਜਾਣ ਦੇ ਯੋਗ ਹੋ ਜਾਣਗੇ। ਦੁਨੀਆ 5079 ਵਿੱਚ ਖਤਮ ਹੋ ਜਾਵੇਗੀ। ਇਹ ਜਾਣਕਾਰੀ ਵੱਖ-ਵੱਖ ਮੀਡੀਆ ਸਟੇਸ਼ਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ। ਇਸ ਦੇ ਵਿੱਚ ਸਾਡਾ ਖੁਦ ਦਾ ਕੋਈ ਵਿਚਾਰ ਨਹੀਂ ਹੈ। ਇਸੇ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ।